ਆਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ, ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ।
ਨੂਰ ਦੱਸਦਾ ਨਹੀਂ ਇਹਦਾ ਉੱਠੂਗਾ।
ਕਰਨਾ ਬਸ ਐਂ ਕਰਨਾ ਯਾਰ ਵੀ ਗੱਡ ਦਿਆਂਗੇ, ਚੱਕ ਦਿਆਂ ਕੰਮ, ਚੜ੍ਹਦੀ ਕਲਾ। ਜਿਹੜਾ ਬੰਦਾ ਐਂ ਟੁੱਟਿਆ ਹੁੰਦਾ ਵੀ ਯਾਰ ਛੱਡ ਯਾਰ ਜ਼ਿੰਦਗੀ ਖਤਮ ਆ ਯਾਰ, ਓਹੋ ਹੁਣ ਕੀ ਕਰਾਂਗੇ, ਉਹਦੇ ਕੋਲੋਂ ਬੰਦਾ ਐਂ ਹੋ ਕੇ ਉੱਠਦਾ ਸੀ ਵੀ ਵਿੱਚ ਦੀ ਲੰਘ ਜਾਂਗੇ ਸੱਚੀ, ਵੀ ਯਾਰ ਆਹ ਕੰਮ ਤਾਂ ਐਂ ਕਰਦਾ ਏ।
ਹਾਂ।
ਜਾਂ ਵੀ ਜੇ ਉਹਨੂੰ ਐਂ ਲੱਗ ਰਿਹਾ ਵੀ ਮੇਰੇ ਇੱਧਰਲੇ ਪਾਸਿਓਂ ਕੋਈ ਨੈਗੇਟਿਵ ਚੀਜ਼ ਆ ਰਹੀ ਹੈ ਜਾਂ ਉੱਧਰੋਂ ਨੈਗੇਟਿਵ ਆ ਰਹੀ ਆ, ਤਾਂ ਉਹ ਇਹ ਨਹੀਂ ਸੀ ਵੀ ਕਿਸੇ ਨਾਲ ਬੈਠਾ ਬੈਠਾ ਕਿਸੇ ਨਾਲ ਲੜ ਪਊ ਜਾਂ ਨਹੀਂ। ਉਹਨੇ ਆਪਦਾ ਆਲਾ ਦੁਆਲਾ, ਆਪਦਾ ਸਰਕਲ ਬਹੁਤ ਪੋਜ਼ੀਟਿਵ ਰੱਖਿਆ, ਆਪਦੇ ਵਾਲੇ ਪੱਖ ਤੋਂ, ਦੂਜਿਆਂ ਦੇ ਪੱਖ ਤੋਂ ਨਹੀਂ, ਆਪਦੇ ਵਾਲੇ ਪੱਖ ਤੋਂ ਇੰਨਾ ਪੋਜ਼ੀਟਿਵ ਰੱਖਿਆ।
ਹੂੰ ਹੂੰ
ਉਹਨੇ ਜੇ ਕੋਈ ਗੱਲ ਕਰਨੀ ਤਾਂ ਸਿੱਧੀ ਪੋਜ਼ੀਟਿਵ ਗੱਲ, ਇਹ ਨਹੀਂ ਕੋਈ ਨੈਗੇਟਿਵ ਗੱਲ ਕਰਨਾ। ਬਸ ਐਂ ਕਰਨਾ ਯਾਰ ਵੀ ਗੱਡ ਦਿਆਂਗੇ, ਚੱਕ ਦਿਆਂ ਕੰਮ, ਚੜ੍ਹਦੀ ਕਲਾ, ਬਸ ਤੀਜੀ ਗੱਲ ਹੀ ਨਹੀਂ ਕੋਈ।
ਹਾਂ, ਸਹੀ।
ਤੇ ਉਹ
ਜਾਣ ਵੀ ਤੁਸੀਂ ਉੱਥੇ ਹੀ ਐਡਮਾਇਰ ਕਰਿਆ, ਜਿੱਦਾਂ ਬਾਈ ਵੀ ਬਹੁਤ ਬੋਲਦਾ ਸੀ।
ਹਾਂ, ਅਸੀਂ ਉਹ ਤੋਂ ਹੀ ਸਿੱਖਿਆ ਬਾਈ ਸਾਰਿਆਂ ਨੇ। ਤੇ ਤੁਸੀਂ ਇਹ ਦੇਖੋ ਵੀ ਉਹਦੇ ਕੋਲੇ ਜਿਹੜਾ ਬੰਦਾ ਬਹਿ ਕੇ ਉੱਠਦਾ ਸੀ ਨਾ, ਜਿਹੜਾ ਬੰਦਾ ਐਂ ਟੁੱਟਿਆ ਹੁੰਦਾ ਵੀ ਯਾਰ ਛੱਡ ਯਾਰ ਜ਼ਿੰਦਗੀ ਖਤਮ ਆ ਯਾਰ, ਓਹੋ ਹੁਣ ਕੀ ਕਰਾਂਗੇ, ਉਹਦੇ ਕੋਲੋਂ ਬੰਦਾ ਐਂ ਹੋ ਕੇ ਉੱਠਦਾ ਸੀ ਵੀ ਵਿੱਚ ਦੀ ਲੰਘ ਜਾਂਗੇ ਸੱਚੀ, ਵੀ ਯਾਰ ਆਹ ਕੰਮ ਤਾਂ ਐਂ ਕਰਦਾ ਏ, ਲੰਘ ਗਏ।
ਹਾਂ, ਸਹੀ ਗੱਲ ਹੈ।
ਵਾਹ ਯਾਰ, ਪੋਜ਼ੀਟਿਵਿਟੀ ਸੀ ਬੰਦੇ 'ਚ
ਭੁੱਲ ਜੋ ਦਿਨ ਕਦੇ ਨਹੀਂ ਆਉਣਾ, ਇਹ ਜੇ ਗਾਣੇ ਤਾਂ ਇੱਕ ਮੋਟੀਵੇਟ ਹੀ ਨੇ ਮਤਲਬ ਵੀ।
ਯਾਰ। ਬਾਈ ਕਿੱਡੀ ਗੱਲ ਆ ਯਾਰ, ਤੁਸੀਂ ਦੇਖੋ ਆਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ, ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ।
ਹੂੰ। ਨੂਰ ਦੱਸਦਾ ਨਹੀਂ ਇਹਦਾ ਉੱਠੂਗਾ
ਕਿੰਨੇ ਗਾਣੇ ਬਾਈ ਤੇ ਯਾਰ, ਤੁਸੀਂ ਡੀਅਰ ਮੰਮਾ ਗਾਣਾ ਲੈ ਲਓ, ਵੀ ਕਦੇ ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ, ਤੇ ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਂ ਤੇ ਡਿਬੇਟ ਮਿਲੂਗੀ, ਕਿੱਡੀਆਂ ਗੱਲਾਂ।
ਸ਼ਾਂਤ ਸਵੇਰੇ ਵਰਗਾ ਆ। ਹੂੰ।
ਫਿਰ ਉਹ ਗਾਣਾ ਕਿੱਡਾ ਸੋਹਣਾ ਸੀ, ਹਾਲੇ ਆ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ।
ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਇਹ ਵੀ ਕਮਾਲ ਹੈ। ਹੂੰ ਹੂੰ।
ਇੱਕ ਉਹ ਗਾਣਾ ਬਹੁਤ ਸੋਹਣਾ ਸੀ ਬਾਈ, ਆਪਣਾ ਕਿਸਾਨੀ ਧਰਨੇ ਤੇ ਜਿਹੜਾ ਗਾਇਆ ਸੀ, ਹਾਲੇ ਵੀ ਆਖਾਂ ਤੈਨੂੰ ਰੁੱਖ ਤੂੰ ਮੋੜ ਲਾ ਡੰਡਿਆਂ ਦੇ, ਹਾਂ ਕਿਧਰੇ ਹਰੇ ਤੋਂ ਕੇਸਰੀ ਰੰਗ ਨਾ ਹੋ ਜਾਣ ਝੰਡਿਆਂ ਦੇ।
ਪੰਜਾਬ ਕਹਿ ਕਹਿ ਕੇ ਬਦਲੇ ਲੈਂਦਾ। ਹਾਂ, ਬਿਲਕੁਲ।
ਹਾਂ ਬਹੁਤ, ਹਾਂ ਬਾਈ ਸਾਰੇ ਗਾਣੇ ਘੈਂਟ।
ਘੈਂਟ ਸੀ ਗੱਲਬਾਤ ਉਹ। ਪਰ ਇਹ ਛੋਟੇ sidhu ਬਾਰੇ ਜਦੋਂ ਆਪਣੀ ਗੱਲ ਵੀ ਹੋਈ ਉਹਦੇ ਹਲਕੇ ਜੇ ਤੁਸੀਂ ਮੈਨੂੰ ਮੈਂ ਵੌਇਸ ਨੋਟ ਭੇਜਿਆ ਤੇ ਉਹਦੇ ਤੁਸੀਂ ਇਹ ਕਹਿ ਰਹੇ ਸੀ ਯਾਰ ਵੀ ਅੱਜ ਤਾਂ ਚੌਕ।
ਹਾਂ ਹਾਂ, ਮੈਂ ਤੁਹਾਨੂੰ ਵੌਇਸ ਨੋਟ ਇੰਸਟਾ ਤੇ। ਮੈਂ ਸੱਚੀ ਬਹੁਤ ਖੁਸ਼ ਸੀ ਬਾਈ ਉਹਦੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਮਿਲੀ ਮੈਨੂੰ, ਬਹੁਤ ਜ਼ਿਆਦਾ ਖੁਸ਼ੀ ਇਹ ਮਿਲੀ ਵੀ ਜਿਹੜੇ ਬਾਪੂ ਬੇਬੇ ਨੂੰ, ਜਿਨ੍ਹਾਂ ਨੂੰ ਵੀ ਯਾਰ ਰੋਜ਼ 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 ਇੱਕੇ ਚੀਜ਼ ਆ ਨਾ ਵੀ ਯਾਰ ਪੁੱਤ ਤੁਰ ਗਿਆ, ਜਾਂ ਜੇ ਕੋਈ ਬੰਦਾ ਵੀ ਆਉਣਾ ਵੀ ਯਾਰ ਮਾੜਾ ਹੋਇਆ ਨਾ, ਵੀ ਮੈਂ ਫੇਰ ਵੀ ਉਹਨਾਂ ਨੂੰ ਬਹੁਤ ਚੜ੍ਹਦੀ ਕਲਾ ਵਾਲੇ ਮੰਨਦਾ ਵੀ ਉਹਨਾਂ ਨੇ ਕਦੇ ਢੇਰੀ ਨਹੀਂ ਢਾਈ ਹੈ ਨਾ।
ਹੂੰ
ਪਰ ਫੇਰ ਵੀ ਇੱਕ ਚੀਜ਼ ਉਹਨਾਂ ਨੂੰ ਐਡੀ ਖੁਸ਼ੀ ਮਿਲੀ ਵੀ ਯਾਰ ਨਹੀਂ ਯਾਰ, ਵੀ ਯਾਰ ਮੈਂ ਇਹਨੂੰ ਕੁਦਰਤ ਦਾ ਰੰਗ ਕਹਿਣਾ ਵੀ ਕੁਦਰਤ ਪਰਮਾਤਮਾ ਕਿਤੇ ਨਾ ਕਿਤੇ ਹੈਗਾ, ਅਤੇ ਜਿਹੜਾ ਉਹ ਜੇ ਕਿਸੇ ਨੂੰ ਤੋੜਦਾ ਤਾਂ ਉਹ ਦੁਬਾਰੇ ਉਹਨੂੰ ਉਨਾ ਸੋਹਣਾ ਹੀ ਜੋੜਦਾ ਹੈ ਨਾ।
ਹੂੰ
ਅਤੇ ਵੀ ਉਹਨੇ ਪਰਮਾਤਮਾ ਨੇ ਛੋਟਾ sidhu ਭੇਜਿਆ, ਐਡੀ ਵੀ ਖੁਸ਼ੀ ਸਿੱਧੂ ਬਾਈ ਦੇ ਚਾਹਣ ਵਾਲਿਆਂ ਨੂੰ। ਪਰ ਮੈਂ ਇੱਕ ਚੀਜ਼ ਹੋਰ ਮੰਨਦਾ, ਮੈਂ ਜਿਹੜੇ ਬੰਦਿਆਂ ਨੂੰ ਐਂ ਕਦੇ ਕਹਿੰਦਿਆਂ ਨੂੰ ਸੁਣਿਆ ਸੀ ਨਾ ਵੀ ਯਾਰ ਸਾਨੂੰ ਸਿੱਧੂ ਚੰਗਾ ਨਹੀਂ ਲੱਗਦਾ ਜਾਂ ਵੀ ਸਿੱਧੂ ਦੇ ਗਾਣੇ ਐ, ਉਹ ਬੰਦਿਆਂ ਨੇ ਦੁੱਖ ਵੀ ਬਹੁਤ ਮਨਾਇਆ ਵੀ ਯਾਰ ਸਿੱਧੂ ਨੂੰ ਇੱਦਾਂ ਕੁਛ ਹੋਣਾ ਨਹੀਂ ਸੀ ਚਾਹੀਦਾ।
ਹੂੰ ਹੂੰ ਹੂੰ
ਅਤੇ ਜਿੱਦੇ ਛੋਟਾ ਸਿੱਧੂ ਆਇਆ, ਉਹਨਾਂ ਨੇ ਖੁਸ਼ੀ ਵੀ ਮਨਾਈ ਵੀ ਯਾਰ ਬਹੁਤ ਵਧੀਆ ਹੋਇਆ।
ਖੁਸ਼ੀ ਬਣਾਈ।